ਦੀ ਸੱਤਵੀਂ ਸੱਚ ਗੱਲਾਂ, ਸ਼ਨੀਵਾਰ ਦੇ ਦਿਨ ਜਾਇਆ ਏ ਚੋਜੀ। ਸ਼ਰਧਾ ਵਾਲਿਆਂ ਦੀ ਪੂਰੀ ਕਰਨ ਸ਼ਰਧਾ, ਰੂਪ ਬਾਲ ਦਾ ਧਾਰ ਕੇ ਆਏ ਚੋਜੀ।
ਓ ਭੀਖਮ ਸ਼ਾਹ ਨੇ ਆਖਿਆ ਬਾਝ ਤੇਰੇ ਸੱਚੇ ਫੱਕਰਾਂ ਦੇ ਸ਼ੰਕੇ ਹਰੇ ਕਿਹੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਉਹ ਸੁਦੀਪੋ ਦੀ ਸੱਤਵੀਂ ਸੱਚ ਗੱਲਾਂ, ਸ਼ਨੀਵਾਰ ਦੇ ਦਿਨ ਜਾਇਆ ਏ ਚੋਜੀ। ਸ਼ਰਧਾ ਵਾਲਿਆਂ ਦੀ ਪੂਰੀ ਕਰਨ ਸ਼ਰਧਾ, ਰੂਪ ਬਾਲ ਦਾ ਧਾਰ ਕੇ ਆਏ ਚੋਜੀ।
ਓ ਭੀਖਮ ਸ਼ਾਹ ਨੇ ਆਖਿਆ ਬਾਝ ਤੇਰੇ ਸੱਚੇ ਫੱਕਰਾਂ ਦੇ ਸ਼ੰਕੇ ਹਰੇ ਕਿਹੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਤਾਈ ਫਿਰਦੇ, ਹਾਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਉਹ ਬਾਲ ਉਮਰ ਵਿੱਚ ਤਾਰਿਆ ਸੇਠ ਜਗਤਾ, ਹਾਂ ਸੇਠ ਜਗਤਾ, ਹਾਂ ਸੇਠ ਜਗਤਾ। ਬਾਲ ਉਮਰ ਵਿੱਚ ਤਾਰਿਆ ਸੇਠ ਜਗਤਾ, ਸ਼ਿਵ ਦੱਤ ਦੇ ਧਰਮ ਨਵਾਰ ਦਿੱਤੇ। ਰਾਣੀ ਮੈਣੀ ਨੇ ਜਦੋਂ ਅਰਦਾਸ ਕੀਤੀ, ਉਧਰ ਸਤਿਗੁਰਾਂ ਮੋੜ ਮੁਹਾਰ ਦਿੱਤੇ।
ਉਹ ਦੱਸੋ ਮਾਤਾ ਜੀ ਉਸ ਤੋਂ ਮੰਗਦੇ ਕੀ, ਹਰਦਮ ਵਸਦਾ ਤੁਸਾਂ ਦੇ ਘਰੇ ਜਿਹੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਉਹ ਕੱਚੇ ਘੜੇ ਗਲੇਲਿਆਂ ਨਾਲ ਤੋੜੇ, ਵਿੰਨੇ ਗਾਕਰਾਂ ਤੀਰ ਕਮਾਨ ਲਈ ਕੇ, ਮਾੜੇ ਪਾਸਿਆਂ ਤੋਂ ਮਨ ਮੋੜ ਦਿੱਤੇ, ਦੱਸਣ ਜੰਗ ਦੇ ਢੰਗ ਜਵਾਨ ਲਈ ਕੇ।
ਉਹ ਵੱਲ ਲੜਨ ਦਾ ਦੱਸਦੇ ਹਾਣੀਆਂ ਨੂੰ, ਹਾਣੀਆਂ ਨੂੰ, ਹਾਣੀਆਂ ਨੂੰ, ਵੱਲ ਲੜਨ ਦਾ ਦੱਸਦੇ ਹਾਣੀਆਂ ਨੂੰ, ਜਿਹੜਾ ਕਰੇ ਦਰਸ਼ਨ ਉਹਦਾ ਤਰੇ ਬੇੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਉਹ ਹੁਕਮ ਪਿਤਾ ਦਾ ਪੁੱਜਾ ਆਨੰਦਪੁਰੀਓਂ, ਬੇਟਾ ਸਣੇ ਪਰਿਵਾਰ ਦੇ ਚੱਲ ਆਉਣਾ। ਇੱਥੇ ਜਮਾਨੇ ਲਾਲ ਜੀ ਕੰਮ ਤੇਰੇ, ਛੇਤੀ ਪੁਰੀ ਆਨੰਦ ਦੇ ਵੱਲ ਆਉਣਾ।
ਉਹ ਨੱਥ ਜਬਰ ਦੇ ਦੈਂਤ ਨੂੰ ਪਾਉਣ ਆਏ, ਬੜਕਾਂ ਮਾਰਦਾ ਏ ਲਗਰਾ ਚਰੇ ਜਿਹੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਤਾਈ ਫਿਰਦੇ, ਹਾਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਉਹ ਪਟਨੇ ਸਾਹਿਬ ਤੋਂ ਪੁਰੀ ਆਨੰਦ ਪੁੱਜੇ, ਆਉਂਦੇ ਸੈਂਕੜੇ ਜੀਆਂ ਨੂੰ ਤਾਰ ਆਏ। ਰਸਤੇ ਵਿੱਚ ਹੀ ਆਉਂਦੇ ਜਿੰਨਾਂ ਵੱਲ ਤੱਕਦੇ, ਦਾਤੇ ਸਭਨਾਂ ਦੇ ਕਸ਼ਟ ਨਿਵਾਰ ਆਏ।
ਉਹ ਨਦੀ ਪਾਪ ਦੀ ਜੋ ਠਾਠਾਂ ਮਾਰਦੀ ਸੀ, ਉਹਨੂੰ ਬਿਨਾਂ ਗੋਬਿੰਦ ਦੇ ਤਰੇ ਕਿਹੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਉਹ ਜਦੋਂ ਆਣ ਕੇ ਆਖਿਆ ਪੰਡਤਾਂ ਨੇ, ਹਾਂ ਪੰਡਤਾਂ ਨੇ, ਹਾਂ ਪੰਡਤਾਂ ਨੇ, ਜਦੋਂ ਆਣ ਕੇ ਆਖਿਆ ਪੰਡਤਾਂ ਨੇ, ਨੌਵੇਂ ਪਾਤਸ਼ਾਹ ਮਰਨੋਂ ਬਚਾਓ ਸਾਨੂੰ, ਸਾਡੀ ਜ਼ਿੰਦਗੀ ਸਹਿਮ ਕੇ ਮੁੱਕ ਰਹੀ ਐ, ਅਸੀਂ ਸ਼ਰਨੇ ਆਏ ਗਲ ਲਾਓ ਸਾਨੂੰ।
ਉਹ ਸਾਥੋਂ ਖੁੱਸਦੀ ਜਾਪਦੀ ਅਣਖ ਸਾਡੀ, ਮੌਤ ਅਸਾਂ ਦੀ ਨੂੰ ਦੱਸ ਵਰੇ ਕਿਹੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਤਾਈ ਫਿਰਦੇ, ਹਾਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ।